ਮਾਮਾ, ਸਵਾਦ ਆ ਗਿਆ, ਬਾਈ ਗੌਡ।
ਓਏ ਗੱਲ ਸੁਣ, ਮੈਂ ਤੇਰਾ ਮਾਮਾ ਕਿਵੇਂ ਹੋਇਆ?
ਤੂੰ ਤੇ ਸੀਰੀਅਸ ਹੀ ਹੋ ਗਿਆ। ਗੱਲ ਪਤਾ ਕੀ ਹੈ, ਰਿਸ਼ਤਿਆਂ ਤੋਂ ਬਹੁਤ ਦੂਰ ਬੈਠੇ ਆ ਮਾਮਾ। ਤੈਨੂੰ ਮਾਮਾ ਕਹਿ ਕੇ ਜਰਾ ਮਨ ਖੁਸ਼ ਹੋ ਜਾਂਦਾ, ਹੋਰ ਕੀ ਹੈ।
ਰਿਸ਼ਤਿਆਂ ਨੂੰ ਤਾਂ ਮੈਂ ਵੀ ਤਰਸਿਆ ਪਿਆ। ਸੱਚ ਜਾਣੀ, ਜਦੋਂ ਤੂੰ ਮੈਨੂੰ ਮਾਮਾ ਕਹਿ ਕੇ ਬੁਲਾਉਣਾ ਨਾ, ਇੱਥੋਂ ਠਰ ਜਾਂਦਾ। ਸੱਚੀ ਪੰਜਾਬ ਜਾਣ ਨੂੰ ਤਰਸਿਆ ਪਿਆ।
ਲੈ ਯਾਰ, ਇੱਕ ਤਾਂ ਮੈਨੂੰ ਸਾਲਾ ਪੰਜਾਬੀਆਂ ਦੀ ਆਹ ਗੱਲ ਹੀ ਨਹੀਂ ਸਮਝ ਆਈ ਹੁਣ ਤਾਈਂ। ਜਿਹੜੇ ਤਾਂ ਕੈਨੇਡੇ ਬੈਠੇ ਐ, ਉਹ ਪੰਜਾਬ ਜਾਣ ਨੂੰ ਤਰਸੇ ਵੇ ਐ। ਜਿਹੜੇ ਸਾਲੇ ਇੰਡੀਆ ਬੈਠੇ ਐ, ਉਹ ਕੈਨੇਡੇ ਆਉਣ ਨੂੰ ਮਰਦੇ ਐ। ਮੈਂ ਤਾਂ ਕਹਿੰਦਾ ਵੈਸੇ ਪੰਜਾਬੀਆਂ ਵਾਸਤੇ ਨਾ ਇੱਕ ਬਹੁਤ ਲੰਮੀ ਪੀਂਘ ਹੋਣੀ ਚਾਹੀਦੀ ਹੈ ਝੂਟੇ ਮਾਟੇ ਵਾਲੀ। ਝੂਟੇ ਇੰਡੀਆ ਮਾਟੇ ਕੈਨੇਡਾ, ਝੂਟੇ ਇੰਡੀਆ ਮਾਟੇ ਕਨੇਡਾ, ਝੂਟੇ ਮਾਟੇ।
ਮੈਂ ਤਾਂ ਪੀਂਘ ਦਾ ਰੱਸਾ ਨਾ ਵੜਾ ਲਈ।
ਓਏ, ਤੇਰੇ ਸਹੁਰਿਆਂ ਕਿਹੜੀ ਪਰਿੰਡ ਲੜ ਗਈ ਹੁਣ ਓਏ?
ਹਾਏ ਲੜੇ ਨਾ ਆ, ਅਲੀਜ਼ਾਬੇਥ ਰਾਣੀ ਜਾਣ ਵੇਲੇ 18 ਕਿਸ਼ਤਾਂ ਗਿਣਾ ਗਈ। ਅਗੇ ਭਰ ਦਿਓ। ਹੁਣ ਸਮਝ ਨਹੀਂ ਆਉਂਦੀ ਵੀ ਕਿਸ਼ਤ ਭਰਨ ਨੂੰ ਪੈਸੇ ਕਿੱਥੋਂ ਆਉਣਗੇ।
ਕਿਸ਼ਤਾਂ ਭਰੀਆਂ ਜਾਣਗੀਆਂ, ਤੁਹਾਡੀਆਂ ਕਿਸ਼ਤਾਂ ਉਹ ਭਰੂ।
ਉੱਪਰ ਵਾਲਾ?
ਨੋ, ਥੱਲੇ ਵਾਲਾ। ਓ ਮਾਮਾ, ਆ ਕਾਰਪੇਟ ਤੋਂ ਥੱਲੇ ਵੀ ਕੁਝ ਹੁੰਦਾ, ਉਹ ਵੀ ਦੇਖ ਲਓ। ਕਾਰਪੇਟ ਤੋਂ ਥੱਲੇ ਹੈਗੀ ਬੇਸਮੈਂਟ। ਬੇਸਮੈਂਟ 'ਚ ਤੁਸੀਂ ਰੱਖਿਆ ਕਿਰਾਏਦਾਰ, ਉਹਨੇ ਸਾਲੇ ਨੇ 3 ਮਹੀਨੇ ਤੋਂ ਤੁਹਾਡਾ ਕਿਰਾਇਆ ਨਹੀਂ ਦਿੱਤਾ। ਉਹਦੀ ਜਾ ਕੇ ਸੰਘੀ ਫੜੋ, ਉਹ ਤਾਂ ਸਾਲਾ ਦੋ ਕਿਸ਼ਤਾਂ ਵੱਧ ਭਰੂ ਤੁਹਾਡੀ ਹੈ। ਬਾਕੀ ਭਾਈ ਆਪੋ ਆਪਣੇ ਦਮ ਦੀ ਗੱਲ ਹੁੰਦੀ ਹੈ। ਹੁਣ ਜੇ ਮੈਂ ਤੁਹਾਡੀ ਥਾਂ ਤੇ ਹੋਵਾਂ, ਮੈਂ ਤੇ ਐਸਾ ਜਾ ਕੇ ਸੰਘੀ ਦੇ ਵਿੱਚ ਅੰਗੂਠਾ ਦਵਾਂ ਅਗਲੇ ਦੇ। ਉਹ ਤੁਹਾਨੂੰ ਮੇਰਾ ਪਤਾ ਹੀ ਨਹੀਂ ਹੈ ਜੇ। ਮੈਂ ਤੇ ਇਹੋ ਜਿਹੇ ਬੰਦਿਆਂ ਤੋਂ ਕਿਰਾਇਆ ਲੈ ਜਾਣਾ ਜਿਹੜੇ ਸਾਲੇ ਬਾਅਦ ਚ ਸੋਚਦੇ ਆ, ਅਸੀਂ ਤੇ ਇਹਦੇ ਕਿਰਾਏਦਾਰ ਹੀ ਹੈ ਨਹੀਂ, ਸਾਤੋਂ ਕਾਹਦੇ ਲੈ ਗਿਆ। ਹੁਣ ਤੁਹਾਡੇ ਅੱਲੇ ਪੱਲੇ ਹੈ ਨਹੀਂ ਕੁਛ ਤਾਂ ਭਾਈ ਅਸੀਂ ਕੀ ਕਰ ਸਕਦੇ ਹਾਂ?
ਚੁੱਪ ਓਏ, ਅੱਲੇ ਪੱਲੇ ਕਿਉਂ ਨਹੀਂ? ਅੱਜ ਵੈਰੀਆਂ ਦੇ ਸਿਰ ਤੇ ਨੱਚਣਾ।
ਚੱਲ ਬਈ, ਹੋ ਜਾ ਸ਼ੁਰੂ।
ਲੈ, ਆ ਕੀ ਆ ਓਏ? ਕੀ ਆ ਇਹ?
ਓ ਮਾਮਾ, ਵੈਰੀ ਦੇ ਸਿਰ ਤੇ ਨੱਚ ਰਹੇ ਆ। ਵੈਰੀ ਕੌਣ ਹੈ? ਕਿਰਾਏਦਾਰ। ਰਹਿੰਦਾ ਕਿੱਥੇ ਹੈ? ਬੇਸਮੈਂਟ 'ਚ। ਸਾਲਾ ਫੇਰ ਜੇ ਥੱਲੇ ਉਹ ਰਹਿੰਦਾ ਤਾਂ ਉਹਦੇ ਸਿਰ ਤੇ ਨੱਚਦੇ ਆ। ਹੋ ਜਾ ਵੀ ਸ਼ੁਰੂ।
ਆ ਜਾ, ਆਉਣ ਦੇ ਖਿੱਚ ਕੇ।
ਓਏ, ਭੰਡ ਬਣਨਾ ਬੰਦ ਕਰੋ, ਯੋਧੇ ਬਣੋ।